ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ। ਅੱਜ ਮੈਂ ਗੱਲ ਕਰਨੀ ਹੈ, ਬਹੁਤ ਹੀ ਮੰਦਭਾਗੀ ਖਬਰ ਹੈ, ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੀ ਖਬਰ ਹੈ। ਤਕਰੀਬਨ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੀ ਹੋਣਾ, ਇਸ ਖਬਰ ਦਾ ਬਹੁਤ ਜ਼ਿਆਦਾ ਚੱਲਦੀ ਪਈ ਹੈ ਨਿਊਜ਼। ਤੇ ਇੱਕ ਹੁਸ਼ਿਆਰਪੁਰ ਦੇ ਵਿੱਚੋਂ ਬੱਚਾ ਚੱਕਿਆ ਗਿਆ ਸੀਗਾ ਭਈਆਂ ਵੱਲੋਂ। ਇੱਕ ਭਈਆ ਸੀਗਾ ਸ਼ਰਾਬੀ, ਜਿਹਨੇ ਨਸ਼ਾ ਕੀਤਾ ਹੋਇਆ ਸੀਗਾ, ਤੇ ਉਹ ਐਕਟਿਵਾ ਦੇ ਉੱਤੇ ਉਹ ਬੱਚੇ ਨੂੰ ਕੋਈ ਲਾਲਚ ਦੇ ਕੇ, ਪਤਾ ਨਹੀਂ ਕੀ ਗੱਲਬਾਤ ਹੋਈ ਹੈ ਬੱਚੇ ਦੇ ਨਾਲ, ਉਹਨੂੰ ਉੱਥੋਂ ਚੁੱਕ ਕੇ ਲੈ ਗਿਆ ਤੇ ਉਹਨੂੰ ਜਾ ਕੇ ਸ਼ਮਸ਼ਾਨ ਘਾਟ ਦੇ ਵਿੱਚ ਮਾਰ ਦਿੱਤਾ ਗਿਆ। ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਖਬਰ ਸੁਣ ਕੇ, ਦਿਲ ਰੋਂਦਾ ਅੰਦਰੋਂ ਅੰਦਰੀ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਜਿੰਨਾ ਹੋ ਸਕਦਾ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਇਹ ਜਿਹੜੇ ਭਈਏ ਨੇ, ਭਈਆਂ ਨੇ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਪੰਜਾਬ ਦੇ ਵਿੱਚ। ਪਹਿਲਾਂ ਤੁਸੀਂ ਖਬਰ ਸੁਣੀ ਹੋਣੀ, ਹਫ਼ਤੇ ਦੋ ਹਫ਼ਤੇ ਪਹਿਲਾਂ ਦੀ ਹੈ, ਜਿੱਥੇ ਭਈਆਂ ਨੇ ਸ਼ਰੇਆਮ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਸੀ। ਇੰਸਟਾਗ੍ਰਾਮ ਦੇ ਉੱਤੇ ਆ ਕੇ ਪੰਜ ਸੱਤ ਜਣਿਆਂ ਨੇ ਪੰਜਾਬੀ ਨੂੰ ਬਹੁਤ ਜ਼ਿਆਦਾ ਗੰਦੀਆਂ ਗਾਲਾਂ ਕੱਢੀਆਂ ਸੀਗੀਆਂ ਤੇ ਉਹਦੇ ਖਿਲਾਫ ਐਕਸ਼ਨ ਵੀ ਹੋਇਆ, ਤਕਰੀਬਨ ਸਾਰੇ ਜਾਣੇ ਫੜੇ ਗਏ ਆ। ਤੇ ਜਿਹੜਾ ਸਰਪੰਚ ਸੀਗਾ ਉਹ ਵੀ ਭਈਆ ਚੁਣਿਆ ਹੋਇਆ ਸੀ ਉਹਨਾਂ ਨੇ ਪਿੰਡ ਦੇ ਵਿੱਚ, ਤੇ ਉਹ ਭਈਏ ਦਾ ਮੁੰਡਾ ਹੀ ਸੀਗਾ ਜਿਹਨੇ ਲਾਈਵ ਹੋ ਕੇ ਗਾਲਾਂ ਕੱਢੀਆਂ ਸੀ ਪੰਜਾਬੀਆਂ ਨੂੰ। ਤੇ ਆਪਾਂ ਸਿੱਖ ਜਥੇਬੰਦੀਆਂ ਦਾ ਜਾਂ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹਨੂੰ ਫੜਨ ਦੇ ਵਿੱਚ ਪੰਜਾਬੀਆਂ ਦਾ ਸਾਥ ਦਿੱਤਾ। ਤੇ ਉਹ ਗੱਲ ਹਜੇ ਖਤਮ ਨਹੀਂ ਹੋਈ ਸੀ ਕਿ ਇਹਦੇ ਦੋ ਦਿਨ ਪਹਿਲਾਂ, ਇਹ ਕੱਲ੍ਹ ਦੀ, ਪਤਾ ਨਹੀਂ ਪਰਸੋਂ ਦੀ ਖਬਰ ਹੈ, ਤੇ ਬੱਚੇ ਦੀ ਖਬਰ ਸੁਣਨ ਨੂੰ ਮਿਲ ਗਈ ਕਿ ਭਈਏ ਨੇ ਸ਼ਮਸ਼ਾਨ ਘਾਟ ਦੇ ਵਿੱਚ ਲਿਜਾ ਕੇ ਉਹ ਬੱਚੇ ਨੂੰ ਮਾਰਤਾ। ਬੱਚਾ ਸਿਰਫ ਪੰਜ ਸਾਲ ਦਾ ਸੀ। ਮੈਂ ਫੋਟੋ ਮੈਂਸ਼ਨ ਕੀਤੀ ਹੋਈ ਹੈ ਨਾਲ, ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਬੱਚਾ। ਤੇ ਬਾਕੀ ਤੁਸੀਂ ਖੁਦ ਧਿਆਨ ਰੱਖੋ ਆਪਣੇ ਬੱਚਿਆਂ ਦਾ, ਜੇ ਖੇਡਦੇ ਆ, ਕਿਸੇ ਪਾਸੇ ਜਾਂਦੇ ਆ, ਤਾਂ ਤੁਹਾਨੂੰ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਬਹੁਤ ਜ਼ਿਆਦਾ ਇਹੋ ਜਿਹੇ ਕੇਸ ਨਿਕਲ ਨਿਕਲ ਕੇ ਆਈ ਜਾਂਦੇ ਆ। ਬੱਚਿਆਂ ਦਾ ਧਿਆਨ ਰੱਖੋ ਤੇ ਜਿੰਨਾ ਹੋ ਸਕਦਾ ਭਈਆਂ ਤੋਂ ਦੂਰ ਰੱਖੋ। ਜੋ ਘਾਟਾ ਪਰਿਵਾਰ ਵਾਲਿਆਂ ਨੂੰ ਪੈਣਾ ਸੀਗਾ ਉਹ ਤਾਂ ਪੈ ਚੁੱਕਾ, ਨਾ ਤਾਂ ਉਹਨਾਂ ਨੂੰ ਮੁੰਡਾ ਦੁਬਾਰੇ ਮਿਲਣਾ। ਤੇ ਜਿੱਥੋਂ ਤੱਕ ਹੋ ਸਕਦਾ ਕਿ ਆਪਣੇ ਬੱਚਿਆਂ ਦਾ ਆਪ ਧਿਆਨ ਰੱਖੋ। ਬਾਕੀ ਪ੍ਰਸ਼ਾਸਨ ਨੂੰ ਸਾਰੇ ਜਣੇ ਮੰਗ ਕਰਦੇ ਪਏ ਆ ਕਿ ਜਿੱਥੋਂ ਤੱਕ ਹੋ ਸਕਿਆ ਉਸ ਭਈਏ ਨੂੰ ਫਾਂਸੀ ਦੀ ਸਜ਼ਾ ਹੋਵੇ, ਤਾਂ ਜੋ ਜਿਹੜੇ ਵੀ ਹੋਰ ਨੇ ਬਾਕੀ ਇਹੋ ਜਿਹੇ ਕੰਮ ਕਰਦੇ ਆ ਉਹਨਾਂ ਨੂੰ ਅਕਲ ਆ ਸਕੇ। ਬਾਕੀ ਧੰਨਵਾਦ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ।